ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਦੇ Vicky Malik ਦੀ ਬਟਾਲਾ ਤੋਂ ਇਹ ਰਿਪੋਰਟ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਜਲਦ ਜਿਹੜਾ ਆ ਥੋੜੇ ਦਿਨਾਂ ਤੱਕ ਰੱਖੜੀ ਦਾ ਪਵਿੱਤਰ ਤਿਉਹਾਰ ਆ ਰਿਹਾ, ਜੋ ਕਿ ਭੈਣ ਭਰਾ ਦੇ ਪਿਆਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਸਾਉਂਦਾ ਆ ਤੇ ਦੁਕਾਨਦਾਰਾਂ ਵੱਲੋਂ ਜਿਹੜਾ ਆ ਇਸ ਤਿਉਹਾਰ ਨੂੰ ਲੈ ਕੇ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ। ਬਾਜ਼ਾਰਾਂ ਦੇ ਵਿੱਚ ਰੱਖੜੀ ਨੂੰ ਲੈ ਕੇ ਬਹੁਤ ਸਾਰੀਆਂ ਰੰਗ ਬਰੰਗੀਆਂ ਤੇ ਬਹੁਤ ਸਾਰੇ ਡਿਜ਼ਾਈਨਦਾਰ ਜਿਹੜੀਆਂ ਰੱਖੜੀਆਂ ਧਾਗੇ ਮਾਰਕੀਟ ਦੇ ਵਿੱਚ ਆ ਚੁੱਕੇ ਨੇ। ਬਾਜ਼ਾਰ ਰੱਖੜੀਆਂ ਦੇ ਨਾਲ ਸੱਜ ਚੁੱਕੇ ਨੇ। ਸੋਹਣੀਆਂ ਸੋਹਣੀਆਂ ਰੱਖੜੀਆਂ ਧਾਗੇ ਜਿਹੜੇ ਨੇ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਦੇ ਪਏ ਨੇ। ਜਿਹੜੇ ਵੀ ਬਾਜ਼ਾਰ ਦੇ ਵਿੱਚ ਤੁਸੀਂ ਵੜ ਜਾਂਦੇ ਹੋ, ਉਸੇ ਬਾਜ਼ਾਰ ਦੇ ਵਿੱਚ ਬਾਹਰ ਜਿਹੜਾ ਆ ਰੰਗ ਬਰੰਗੇ ਰੰਗ ਬਖੇਰਦੀਆਂ ਰੱਖੜੀਆਂ ਤੁਹਾਨੂੰ ਦਿਖਾਈ ਦੇਣਗੀਆਂ। ਕਿਸੇ ਵੀ ਬਾਜ਼ਾਰ ਦੇ ਵਿੱਚ ਚਲੇ ਜਾਵੋ, ਚਾਰੇ ਪਾਸੇ ਤੁਹਾਨੂੰ ਰੱਖੜੀ ਦੇ ਤਿਉਹਾਰ ਦੀ ਯਾਦ ਦਿਲਾਉਂਦਾ ਬਾਜ਼ਾਰ ਨਿਖਰਿਆ ਹੋਇਆ ਜਿਹੜਾ ਆ ਨਜ਼ਰ ਆਵੇਗਾ। ਖੂਬਸੂਰਤ ਰੱਖੜੀਆਂ ਦੇ ਨਾਲ ਸਜਿਆ ਹੋਇਆ ਬਾਜ਼ਾਰ ਜਿਹੜਾ ਆ ਹੋਰ ਵੀ ਜ਼ਿਆਦਾ ਚਮਕਾ ਮਾਰਿਆ ਆ। ਤੁਹਾਨੂੰ ਪਤਾ ਹੀ ਏ ਕਿ ਇਹ ਜਿਹੜਾ ਤਿਉਹਾਰ ਆ ਭੈਣ ਭਰਾ ਦੇ ਪਵਿੱਤਰ ਪਿਆਰ ਨੂੰ ਜਿਹੜਾ ਆ ਦਰਸਾਉਂਦਾ ਆ ਤੇ ਇਸ ਦਿਨ ਦੇ ਉੱਤੇ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਸਜਾਉਂਦੀਆਂ ਨੇ ਤੇ ਇੱਕ ਪਵਿੱਤਰ ਤਿਉਹਾਰ ਨੂੰ ਮਨਾਉਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਤੋਂ ਲੋਕ ਇਹ ਸਿੱਖਿਆ ਲੈਂਦੇ ਨੇ ਕਿ ਭੈਣ ਜਦੋਂ ਭਰਾ ਨੂੰ ਰੱਖੜੀ ਬੰਨ੍ਹ ਦਿੰਦੀ ਹੈ ਤੇ ਇਸ ਤਿਉਹਾਰ ਦੇ ਉੱਤੇ ਭੈਣ ਆਪਣੇ ਭਰਾ ਤੋਂ ਇਹ ਇੱਛਾ ਰੱਖਦੀ ਹੈ ਕਿ ਉਹਦਾ ਭਰਾ ਹਮੇਸ਼ਾ ਦੇ ਲਈ ਉਹਦੀ ਰਕਸ਼ਾ ਕਰੇਗਾ। ਇਸੇ ਲਈ ਸ਼ਾਇਦ ਇਹਨੂੰ ਰਕਸ਼ਾ ਬੰਧਨ ਕਿਹਾ ਜਾਂਦਾ ਆ ਕਿ ਰਕਸ਼ਾ ਦੇ ਬੰਧਨ ਦੇ ਵਿੱਚ ਭਰਾ ਜਿਹੜਾ ਆ ਬੱਝ ਜਾਂਦਾ ਆ। ਇਸੇ ਖੁਸ਼ੀ ਦੇ ਵਿੱਚ ਭਰਾ ਕੁਝ ਤੋਹਫੇ ਦੇ ਕੇ ਜਾਂ ਕੁਝ ਪੈਸੇ ਦੇ ਕੇ ਜਿਹੜਾ ਆ ਆਪਣੀ ਭੈਣ ਨੂੰ ਖੁਸ਼ ਕਰਦਾ ਆ ਇਸ ਤਿਉਹਾਰ ਦੇ ਉੱਤੇ। ਪਰ ਮੈਂ ਕਹਿ ਦੇਣਾ ਚਾਹੁੰਦਾ ਵਾਂ ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਭੈਣਾਂ ਨੂੰ ਵੀ, ਜੇਕਰ ਤੁਸੀਂ ਇਹ ਵੀਡੀਓ ਦੇਖਦੀਆਂ ਪਈਆਂ ਜੇ ਤੇ ਇਹ ਵੀਡੀਓ ਆਪਣੇ ਭਰਾਵਾਂ ਨੂੰ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਭਰਾਵਾਂ ਨੂੰ ਤੇ ਆਪਣੀਆਂ ਭੈਣਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਵੀ ਰੱਖੜੀ ਬੰਨ੍ਹਣ ਤੋਂ ਬਾਅਦ ਤੋਹਫਾ ਜ਼ਰੂਰ ਕਬੂਲ ਕਰੋ, ਪੈਸੇ ਵੀ ਲਵੋ, ਤੋਹਫਾ ਵੀ ਲਵੋ, ਪਰ ਕਿਤੇ ਨਾ ਕਿਤੇ ਆਪਣੇ ਭਰਾ ਦੇ ਕੋਲੋਂ ਇੱਕ ਵਾਅਦਾ ਜ਼ਰੂਰ ਲਵੋ। ਉਸ ਵਾਅਦੇ ਦੇ ਵਿੱਚ ਜਿਹੜਾ ਆ ਆਪਣੀ ਰਕਸ਼ਾ ਦੇ ਨਾਲ ਨਾਲ ਇਹ ਜ਼ਰੂਰ ਨਿਸ਼ਚਿਤ ਕੀਤਾ ਜਾਵੇ ਕਿ ਭਰਾ ਭੈਣ ਦੇ ਨਾਲ ਵਾਅਦਾ ਕਰੇ ਕਿ ਇਸ ਰੱਖੜੀ ਤੋਂ ਬਾਅਦ ਆਉਣ ਵਾਲੀਆਂ ਸਦੀਆਂ ਤੱਕ ਜਿਹੜਾ ਆ ਭਰਾ ਕਦੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਨਹੀਂ ਫਸੇਗਾ। ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਜਿਹੜਾ ਆ ਨਸ਼ੇ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਆ। ਪਿਛਲੇ ਸਾਲ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਭੈਣਾਂ ਨੇ ਆਪਣੇ ਭਰਾ ਗਵਾ ਲਏ ਨੇ ਇਸੇ ਨਸ਼ੇ ਦੇ ਚਲਦਿਆਂ। ਨਸ਼ੇ ਦੇ ਚੱਕਰ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਨੇ ਆਪਣੇ ਭਰਾ ਖੋਹ ਲਏ ਨੇ ਤੇ ਇਸ ਰੱਖੜੀ ਦੇ ਉੱਤੇ ਉਹ ਭੈਣਾਂ ਸਿਰਫ ਆਪਣੇ ਭਰਾਵਾਂ ਨੂੰ ਯਾਦ ਕਰਕੇ ਅੱਖਾਂ ਭਰਨਗੀਆਂ। ਤੇ ਮੈਂ ਨਹੀਂ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਵੀ ਕੋਈ ਭਰਾ ਜਿਹੜਾ ਆ ਨਸ਼ੇ ਦੇ ਵਿੱਚ ਡੁੱਬ ਕੇ ਨਸ਼ੇ ਦੇ ਵਿੱਚ ਡੁੱਬ ਮਰੇ ਤੇ ਉਸ ਤੋਂ ਬਾਅਦ ਜਿਹੜਾ ਆ ਭੈਣਾਂ ਆਉਣ ਵਾਲੇ ਸਾਲ ਦੇ ਵਿੱਚ ਰੱਖੜੀ ਦੇ ਲਈ ਤਰਸਦੀਆਂ ਰਹਿਣ। ਤੇ ਭੈਣਾਂ ਨੂੰ ਗੁਜ਼ਾਰਿਸ਼ ਆ ਕਿ ਤੋਹਫਿਆਂ ਦੇ ਨਾਲ ਨਾਲ ਆਪਣੇ ਭਰਾ ਤੋਂ ਇੱਕ ਵਾਅਦਾ ਜ਼ਰੂਰ ਲਵੋ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਨਸ਼ੇ ਦੇ ਚੱਕਰ 'ਚ ਨਾ ਪਵੇ, ਕਦੇ ਵੀ ਨਸ਼ਾ ਨਾ ਕਰੇ ਤੇ ਨਸ਼ੇ ਤੋਂ ਤੋਬਾ ਕਰਕੇ ਚੰਗੇ ਰਾਹਾਂ ਦੇ ਉੱਤੇ ਚੱਲੇ। ਇਸੇ ਬੇਨਤੀ ਦੇ ਨਾਲ ਅੱਜ ਦਾ ਵੀਡੀਓ ਲੈ ਕੇ ਜਿਹੜਾ ਅਸੀਂ ਹਾਜ਼ਰ ਹੋਏ ਹਾਂ। ਸਾਡੇ ਪੱਤਰਕਾਰ ਨੇ ਬਾਜ਼ਾਰ ਦੇ ਵਿੱਚ ਜਾ ਕੇ, ਜੋ ਕਿ Vicky Malik ਨੇ ਬਟਾਲਾ ਤੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਆਓ ਦੇਖਦੇ ਹਾਂ ਉਹਨਾਂ ਨੇ ਕੀ ਵਿਚਾਰ ਪ੍ਰਗਟਾਏ ਇਸ ਰੱਖੜੀ ਦੇ ਤਿਉਹਾਰ ਨੂੰ ਲੈ ਕੇ।
ਜਿੱਥੇ ਭੈਣਾਂ ਤੇ ਭਰਾਵਾਂ ਦਾ ਪਵਿੱਤਰ ਤਿਉਹਾਰ ਰੱਖੜੀ ਆ ਰਿਹਾ, ਉੱਥੇ ਹੀ ਬਟਾਲਾ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਵੀ ਜਿਹੜੀ ਰੱਖੜੀ ਆ, ਹਰ ਵੱਖਰੀ ਤਰ੍ਹਾਂ ਦੀ ਰੱਖੜੀ ਆਉਂਦੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ, ਹਰ ਸੀਜ਼ਨ ਦੇ ਵਿੱਚ ਵੱਖਰੀ ਤਰ੍ਹਾਂ ਦੀ ਰੱਖੜੀ ਚੱਲਦੀ ਹੈ। ਜਿਸ ਤਰ੍ਹਾਂ ਐਤਕੀ ਪਹਿਲਾਂ ਰੈੱਡ ਕਲਰ ਦੀਆਂ ਚੱਲਦੀਆਂ ਸੀ, ਪਰ ਐਤਕੀ ਜਿਹੜੇ ਯੈਲੋ ਰੰਗ, ਗ੍ਰੀਨ ਕਲਰ, ਹੋਰ ਵੀ ਰੰਗਾਂ ਦੀ ਵੱਖਰੀ ਵੱਖਰੀ ਜਿਹੜੇ ਧਾਗੇ ਐਤਕੀ ਆ ਗਏ ਨੇ, ਤੁਸੀਂ ਦੇਖ ਸਕਦੇ ਜੀ। ਪਰ ਹਰ ਸੀਜ਼ਨ ਦੇ ਵਿੱਚ ਵੱਖਰਾ ਹੀ ਲੋਕਾਂ ਦਾ ਮੰਗ ਵੀ ਹੁੰਦੀ ਆ ਔਰ ਹਰ ਤਰ੍ਹਾਂ ਦੀ ਰੱਖੜੀ ਵੱਖਰੀ ਹੋ ਜਾਂਦੀ। ਜਿਸ ਤਰ੍ਹਾਂ ਪਿਛਲੀ ਵਾਰੀ ਜਗਦੀਆਂ ਰੱਖੜੀਆਂ ਬੱਚਿਆਂ ਵਾਸਤੇ ਆਈਆਂ, ਪਰ ਐਤਕੀ ਜਿਹੜਾ ਵੱਖਰਾ ਚੀਜ਼ ਆਈ ਹੈ, ਜਿਹੜੀ ਵੀ ਬੱਚਿਆਂ ਵਾਸਤੇ ਇੱਕ ਗਿਫਟ ਪੈਕ ਵੀ ਜਿਹੜੇ ਇਹਨਾਂ ਨੇ ਤਿਆਰ ਕੀਤੇ ਹੈ, ਤੁਸੀਂ ਦੇਖ ਸਕਦੇ ਜੀ। ਇਹਨਾਂ ਵਿੱਚ ਬੱਚਿਆਂ ਦੀਆਂ ਜੋ ਜੋ ਵੀ ਚੀਜ਼ਾਂ ਖਾਣ ਪੀਣ ਵਾਲੀਆਂ, ਉਹ ਇਹਦੇ ਵਿੱਚ ਪਾਈਆਂ। ਆਪਾਂ ਗੱਲ ਵੀ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਪੰਕਜ ਹੈ ਜੀ।
ਸਰ, ਜਿਹੜੇ ਰੱਖੜੀ ਹੈ, ਹਰ ਸੀਜ਼ਨ ਤੇ ਨਵੇਂ ਤੋਂ ਨਵਾਂ ਟ੍ਰੈਂਡ ਆ ਜਾਂਦਾ, ਐਤਕੀ ਕੀ ਹੈ?
ਟ੍ਰੈਂਡ ਟਾਈਮ ਟੂ ਟਾਈਮ ਹਰ ਟ੍ਰੇਡ ਦਾ ਬਦਲਦਾ ਰਹਿੰਦਾ। ਰੱਖੜੀ ਦੇ ਵਿੱਚ ਭੈਣ ਭਰਾ ਦਾ ਇੱਕ ਬੜਾ ਪਵਿੱਤਰ ਤੇ ਸੱਚਾ ਤਿਉਹਾਰ ਹੈ, ਲੇਕਿਨ ਇਹਦੇ ਵਿੱਚ ਸਿਰਫ ਡਿਜ਼ਾਈਨਿੰਗ ਦੇ ਕਨਸੈਪਟ, ਕਲਰਿੰਗ ਵਗੈਰਾ ਚੇਂਜ ਹੁੰਦੀ ਹੈ, ਰੰਗ ਰੂਪ ਬਦਲ ਜਾਂਦੇ ਨੇ। ਧਾਗਾ ਪ੍ਰੇਮ ਦਾ ਪ੍ਰਤੀਕ ਰੱਖੜੀ ਉਹੀ ਰਹਿਣੀ ਹੈ ਜਿਹੜੀ ਅੱਜ ਤੋਂ ਪੁਰਾਣੇ ਸਮਿਆਂ 'ਚ ਸੀਗੀ। ਸਿਰਫ ਟਾਈਮ ਟੂ ਟਾਈਮ ਉਸ ਦੀ ਲੁੱਕ ਚੇਂਜ ਹੋ ਗਈ। ਅੱਗੇ ਲਾਲ ਰੰਗ ਨੂੰ ਬੜੀ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਸੀ, ਹੁਣ ਯੈਲੋ, ਪਿੰਕ, ਗ੍ਰੀਨ, ਓਪੇਕ ਕਲਰ, ਅੱਛੇ ਅੱਛੇ ਕਲਰਫੁੱਲ, ਬਿਊਟੀਫੁਲ ਜਿਹੜੇ ਕਲਰ ਆ, ਸਭ ਵਿਕਦੇ ਆ ਜੀ ਹੁਣ। ਉਸ ਦੇ ਨਾਲ ਨਾਲ ਬੱਚਿਆਂ ਦੀ ਕੋਈ ਆਈਟਮ, ਲਾਈਟਿੰਗ ਵਾਲੀ ਗਿਫਟ ਆਈਟਮ, ਹਰ ਤਰ੍ਹਾਂ ਦੀ ਜੋ ਤੁਸੀਂ ਚਾਹੋ, ਕਸਟਮਰ ਕੀ ਮੰਗਦਾ ਉਹ ਤੁਹਾਨੂੰ ਰੈਡੀ ਕਰਨਾ ਪਏਗਾ ਜੀ।
ਇਹ ਦੁਕਾਨਦਾਰਾਂ ਦੀ ਮੰਗ ਹੁੰਦੀ ਵੀ ਆਹ ਚੀਜ਼ ਬਣਾ ਕੇ ਦਿਓ ਸਾਨੂੰ।
ਬਿਲਕੁਲ ਜੀ, ਬਿਲਕੁਲ। ਦੁਕਾਨਦਾਰ ਹੀ ਮੰਗਦਾ ਹੈ, ਫਿਰ ਸਾਨੂੰ ਦੱਸਦਾ ਜੀ ਸਾਡੀ ਇਹ ਡਿਮਾਂਡ ਹੈ। ਲਾਸਟ ਈਅਰ ਸਾਡੇ ਕੋਲੋਂ ਡਿਮਾਂਡ ਕੀਤੀ ਗਈ ਸੀ ਕਿ ਮਾਰਕੀਟ ਦੇ ਵਿੱਚ ਜਿਹੜੀ ਬੱਚੇ ਦੀ ਬੇਕਰੀ ਆਈਟਮ 'ਚ ਟੋਕਰੀ ਵਿਕਦੀ ਹੈ, ਉਸ ਤੋਂ ਕੁਝ ਹਟ ਕੇ ਸਾਨੂੰ ਬਣਾ ਕੇ ਦਿਖਾਇਆ ਜਾਏ, ਦਿੱਤਾ ਜਾਏ। ਉਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਦੇ ਹੋਇਆਂ ਅਸੀਂ ਇੱਕ ਕੋਂਬੋ ਬੈਗ ਬਣਾਇਆ, ਜਿਹਦੇ ਵਿੱਚ ਬੱਚੇ ਦੇ ਖਾਣ ਪੀਣ ਦੇ ਲਈ ਚਿਪਸ ਪਾਏ, ਕੈਂਡੀਜ਼ ਪਾਈਆਂ, ਚਾਕਲੇਟਸ ਪਾਈਆਂ, ਸੌਫਟ ਡਰਿੰਕ ਪਾਈ, ਰੱਖੜੀਆਂ ਪਾਈਆਂ। ਇੱਕ ਭੈਣ ਆਪਣੇ ਭਰਾ ਦੇ ਲਈ ਉਹ ਪਰਚੇਸ ਕਰਕੇ ਜਦੋਂ ਉਸ ਭਰਾ ਨੂੰ ਆਪਣੇ ਨੂੰ ਰੱਖੜੀ ਵੀ ਬੰਨੇਗੀ ਤੇ ਖਾਣ ਪੀਣ ਦਾ ਫੂਡ ਆਈਟਮ ਅੱਛੀ ਤੋਂ ਅੱਛੀ ਦੇਗੀ, ਉਹ ਬੱਚੇ ਦੀ ਇੱਕ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੋਏਗਾ ਜੀ।
ਉਸ ਚੀਜ਼ ਨੂੰ ਸੋਚਦੇ ਹੋਇਆ ਇੱਕ ਅੱਛਾ ਛੋਟਾ ਜਿਹਾ ਗਿਫਟ ਕੰਬੋ ਪੈਕ ਬਣਾ ਕੇ ਮਾਰਕੀਟ ਦੇ ਵਿੱਚ ਦਿੱਤਾ, ਵਿਕ ਰਿਹਾ ਜੀ, ਉਹ ਬਹੁਤ ਵਿਕ ਰਿਹਾ।
ਪਿਛਲੀ ਵਾਰੀ ਲਾਈਟਾਂ ਵਾਲੀਆਂ ਆ ਗਈਆਂ ਸੀ, ਲਾਈਟਾਂ ਵਾਲੀ ਰੱਖੜੀ ਬੰਨ੍ਹਣੀ ਪੈਂਦੀ ਸੀ ਉਸ।
ਹਰ ਸਾਲ ਦੇਖੋ ਵਿੱਕੀ ਜੀ, ਹਰ ਸਾਲ ਕੁਛ ਨਾ ਕੁਛ ਨਿਆ ਚਾਹੀਦਾ ਤੇ ਤੁਹਾਡਾ ਬਿਜ਼ਨਸ ਹੈ ਜਿਹੜਾ ਟਰੈਕ ਤੇ ਜਾਂਦਾ। ਡਿਮਾਂਡ ਕੜੇ, ਜਿਸ ਤਰ੍ਹਾਂ ਸਮਝ ਲਓ ਕਿ ਭਾਬੀ ਦਾ ਲੂੰਬਾ, ਪੇਅਰ ਸੈੱਟ, ਰੱਖੜੀ ਦੇ ਵਿੱਚ ਫੈਂਸੀ ਕਨਸੈਪਟ, ਅੱਛੇ ਕਲਰ, ਤੁਹਾਨੂੰ ਮਾਰਕੀਟ ਨੂੰ ਡਿਮਾਂਡਿੰਗ ਦੇ ਅਕੋਰਡਿੰਗ ਕੀ ਡਿਮਾਂਡ, ਉਹਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਂਦਾ ਜੀ।
ਦੇਖਿਆ ਜਾਏ ਤੇ ਜਿਹੜਾ ਮਟੀਰੀਅਲ ਹੈ, ਫਿਰ ਇਹਨਾਂ ਦਾ ਮਟੀਰੀਅਲ ਕਿਸ ਤਰ੍ਹਾਂ ਇਕੱਠਾ?
ਮਟੀਰੀਅਲ ਦੀ ਦੇਖੋ ਜੀ, ਹਰ ਤਰ੍ਹਾਂ ਦੀ ਸੈਟਿੰਗ ਆਲਰੇਡੀ ਬੇਸਿਕਲੀ ਚੱਲਦੀ ਹੁੰਦੀ ਹੈ, ਪੁਰਾਣੀ ਚੱਲ ਰਹੀ ਹੈ ਸਾਰੀ, ਪਰ ਸਮਝ ਹੀ ਹੈ ਜੀ ਕਿੱਥੋਂ ਕੀ ਲੈਣਾ, ਓਨਾ ਕੁ ਲੈ ਲਈਦਾ ਜੀ ਪ੍ਰਭੂ ਦੀ ਕਿਰਪਾ ਨਾਲ।
ਜਿਹੜਾ ਸਮਾਨ ਹੈ ਪੰਜਾਬ 'ਚ ਵਿਕਦਾ ਕਿ ਪੰਜਾਬ ਤੋਂ ਬਾਹਰ ਵੀ ਸਟੇਟਾਂ ਤੇ?
ਨਹੀਂ, ਮਾਲਿਕ ਦੀ ਦਇਆ ਕਿਰਪਾ ਦੇ ਨਾਲ ਜੰਮੂ, ਹਿਮਾਚਲ ਹਰ ਸਾਈਡ ਤੋਂ ਕਸਟਮਰ ਬਟਾਲਾ ਸਾਡੇ ਕੋਲ ਆਉਂਦਾ। ਉਸ ਦਾ ਜੀ ਆਇਆਂ ਨੂੰ ਅੱਜ ਵੀ ਹੈ, ਕੱਲ੍ਹ ਵੀ ਹੈ, ਬੜਾ ਸਤਿਕਾਰ ਕਰਦੇ ਹਾਂ ਜੀ। ਗਾਹਕ ਰੱਬ ਦਾ ਰੂਪ ਆ। ਜੰਮੂ ਦੀ ਜਿਹੜੀ ਡਿਮਾਂਡ ਹੈ ਉਹ ਥੋੜੀ ਫੈਂਸੀ ਲੁੱਕ ਦੀ ਹੈਗੀ, ਲੇਕਿਨ ਹਿਮਾਚਲ ਅੱਜ ਵੀ ਟ੍ਰੈਡੀਸ਼ਨਲ ਜਿਹੜੇ ਰੈੱਡ ਕਲਰ, ਮੌਲੀ ਕਲਰ ਨੂੰ ਬੜੀ ਪ੍ਰੈਫਰੈਂਸ ਦਿੰਦੇ ਨੇ, ਲਾਲ ਰੰਗ ਨੂੰ, ਮੋਟੇ-ਮੋਟੇ ਡਿਜ਼ਾਈਨ, ਅੱਛੇ ਲੁੱਕ ਦੀ ਡਿਜ਼ਾਈਨ। ਜੰਮੂ ਦੇ ਵਿੱਚ ਫਿਰ ਵੀ ਫੈਂਸੀ ਆਈਟਮ ਬੜੀ ਵਿਕਦੀ ਹੈ, ਪੰਜਾਬ ਦੇ ਵਿੱਚ ਵੀ ਵਿਕਦੀ ਹੈ। ਸਾਨੂੰ ਸਾਰਿਆਂ ਨੂੰ ਸਾਰਿਆਂ ਦੀ ਸੋਚ ਨੂੰ ਲੈ ਕੇ ਹਰ ਤਰ੍ਹਾਂ ਦੀ ਆਈਟਮ ਮਿਕਸ ਕਰਕੇ ਬਣਾਉਣੀ ਪੈਂਦੀ ਹੈ ਜੀ।
ਦੇਖਿਆ ਜਾਏ ਤੇ ਇਹਦੇ ਨਾਲ ਰੋਜ਼ਗਾਰ ਵੀ ਤੁਸੀਂ ਜੋੜਿਆ ਦਾ, ਲੇਡੀਜ਼ ਜਿਹੜੀਆਂ ਘਰ ਬਹਿ ਕੇ ਰੱਖੜੀਆਂ ਬਣਾ ਦਿੱਤੀਆਂ, ਉਹਦੇ ਨਾਲ ਉਹਨਾਂ ਦਾ ਰੋਜ਼ਗਾਰ ਵੀ ਜੁੜਦਾ ਨਾਲ।
ਹਾਂਜੀ, ਬਹੁਤ ਜੁੜਦਾ ਜੀ। ਹਰ ਇੱਕ ਨੂੰ ਪਰਮੇਸ਼ਵਰ ਨੇ ਰੋਟੀ ਖਾਣ ਦੇ ਲਈ ਕੋਈ ਜ਼ਰੀਆ ਬਣਾਇਆ, ਬਸ ਉਸੇ ਤਰੀਕੇ ਨਾਲ ਸਭ ਦਾ ਦਾਲ ਪਾਣੀ ਮਾਲਿਕ ਚਲਾ ਰਿਹਾ, ਚੱਲੀ ਜਾਂਦਾ ਜੀ।
ਆਪਾਂ ਗੱਲ ਵੀ ਕਰਦੇ ਦੁਕਾਨਦਾਰ ਜਿਹੜੇ ਇੱਥੇ ਰੱਖੜੀ ਖਰੀਦਣ ਆਏ ਆ, ਉਹਨਾਂ ਨਾਲ ਗੱਲ ਵੀ ਕਰਦੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਸਰ, ਕਿੱਦਾਂ ਦੀ ਮੰਗ ਫਿਰ ਐਤਕੀ ਰੱਖੜੀ ਦੀ ਲੋਕਾਂ ਦੀ?
ਬਸ ਜੋ ਨਵਾਂ ਚੱਲਦਾ ਜੀ, ਉਹ ਗਾਹਕ ਦੇ ਮੁਤਾਬਕ ਅਸੀਂ ਲੈਂਦੇ ਹਾਂ। ਗਾਹਕ ਦੀ ਡਿਮਾਂਡ ਹੁੰਦੀ ਆ। ਉਹ 'ਚ ਕਲਰ ਜਿਹੜੇ ਆ, ਜਿਹੜੇ ਬਿਊਟੀਫੁਲ ਕਲਰ ਹੁੰਦੇ ਨੇ, ਜਿਹੜੇ ਚੰਗੇ ਕਲਰ ਆ, ਉਹ ਚੱਲਦੇ ਨੇ। ਇਹ ਅੱਛੀ ਰੱਖੜੀ ਨੂੰ ਬਣਾਉਂਦੇ ਨੇ, ਅੱਛਾ ਇਹ ਲੈ ਕੇ ਆਉਂਦੇ ਨੇ, ਕਲਰ ਯੂਜ਼ ਕਰਦੇ ਨੇ ਸਟੋਨ ਦੇ, ਦੂਜੇ ਜੋ ਵੀ ਇਹਦੇ ਆਉਂਦੇ ਨੇ ਕਲਰ ਵਗੈਰਾ, ਉਹ ਸਭ ਇਸ ਤਰ੍ਹਾਂ ਹੀ ਚੱਲਦਾ ਵਾ ਵਧੀਆ। ਗਾਹਕ ਮੰਗਦਾ, ਬੱਚਿਆਂ ਲਈ ਗਿਫਟ ਆਈਟਮਾਂ ਮੰਗਦੇ ਆ ਲੋਕੀ, ਉਹਦੇ ਵਿੱਚ ਚਾਕਲੇਟ ਵਗੈਰਾ ਹੋ ਗਈ ਜਾਂ ਕੋਈ ਇਹੋ ਜਿਹੇ ਗਿਫਟ ਜਿਵੇਂ ਹੁੰਦੇ ਆ, ਇਹ ਗਾਹਕ ਜਿਹੜਾ ਵਾ ਡਿਮਾਂਡ ਕਰਦਾ।
ਸਰ, ਦੇਖਿਆ ਜਾਏ ਤਾਂ ਪਹਿਲਾਂ ਰੈੱਡ ਕਲਰ ਦੇ ਧਾਗੇ ਚੱਲਦੇ ਹੁੰਦੇ ਸੀ ਜਾਂ ਵੱਧ ਤੋਂ ਵੱਧ ਹੋਰ ਕਲਰ ਚੱਲਦੇ ਸੀ, ਪਿੰਕ ਚੱਲ ਪੈਣੇ, ਪਰ ਐਤਕੀ ਤੇ ਗ੍ਰੀਨ, ਯੈਲੋ ਸਭ ਕੁਝ ਕਲਰ ਚੱਲਦਾ ਪਿਆ।
ਨਹੀਂ, ਇਹ ਜੋ ਗਾਹਕ ਦੀ ਡਿਮਾਂਡ ਦੇ ਉੱਤੇ ਹੀ ਹੁੰਦਾ ਜੀ। ਇਹ ਬੱਚਾ ਜੋ ਮੰਗਦਾ।
ਲੱਗਦਾ ਸਮਾਂ ਨਹੀਂ ਬਦਲਿਆ ਜਾਂਦਾ।
ਸਮਾਂ ਨਹੀਂ ਬਦਲਦਾ, ਬਦਲਦਾ ਵੀ ਆ, ਸਮਾਂ ਬਦਲਿਆ ਵੀ ਆ, ਪਰ ਲੇਕਿਨ ਜੋ ਕਲਰ ਜਿਹੜੇ ਆ ਇਹਦੇ ਵਿੱਚ ਬਿਊਟੀਫੁਲ ਹੁੰਦੇ ਨੇ, ਉਹ ਗਾਹਕ ਮੰਗਦਾ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੇ ਸਮੇਂ ਦੇ ਨਾਲ ਨਾਲ ਜਿਹੜਾ ਟ੍ਰੈਂਡ ਵੀ ਬਦਲਦਾ, ਕਿਉਂਕਿ ਪਹਿਲਾਂ ਰੈੱਡ ਕਲਰ ਦੇ ਧਾਗੇ ਚੱਲਦੇ ਸੀ, ਹੋਰ ਵੀ ਰੰਗ ਦੇ ਚੱਲਦੇ, ਪਰ ਐਤਕੀ ਜਿਹੜੇ ਵੱਖਰੇ ਤਰ੍ਹਾਂ ਦੇ ਰੰਗ ਜਿਹੜੇ ਐਤਕੀ ਤੁਸੀਂ ਦੇਖੇ ਆ ਰੱਖੜੀ ਦੇ। ਮੈਂ ਬਟਾਲਾ ਤੋਂ Vicky Malik.